ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦੇ ਦਿਨ ਦੀ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਤੇ ਅੱਜ ਸੰਡੇ ਹੈਗਾ ਦੋਸਤੋ, ਅੱਜ ਕਿਤੇ ਜਾਣਾ ਨਹੀਂ ਹੈਗਾ। ਉਹਨੂੰ ਹੇਅਰ ਕੱਟ ਵਾਲੇ ਨੂੰ ਫੋਨ ਜਾ ਕਰਕੇ ਹਟਿਆ, ਉਹਨੇ ਚੱਕਿਆ ਨਹੀਂ ਹੈਗਾ। ਹੁਣ ਫੇਰ ਕਰਕੇ ਦੇਖਦਾ, ਜੇ ਚੱਕ ਲਿਆ ਠੀਕ ਆ, ਨਹੀਂ ਫਿਰ ਸ਼ਾਮ ਨੂੰ ਆ ਦਾੜੀ ਸੈੱਟ ਕਰਾਏ ਆਵਾਂਗੇ। ਬਾਕੀ ਉਹ ਦੇਖੋ ਟਿੰਮੀ ਬਾਲ ਲਈ ਫਿਰਦੀ ਆ ਕਿ ਖੇਲੋ ਮੇਰੇ ਨਾਲ, ਦਿਖਾਉਣਾ ਤੁਹਾਨੂੰ ਟਿੰਮੀ ਵੀ। ਉਹ ਦੇਖੋ ਬਾਲ ਨਾਲ ਖੇਲਦੀ ਆ, ਬਾਲ ਇਹਨੇ ਮੈਨੂੰ ਦੇਣੀ ਨਹੀਂ ਹੈਗੀ। ਲੈ ਦੇ ਦੇ ਪੁੱਤ, ਲਿਆ ਬਾਲ। ਉਹ ਦੇਖੋ ਦੇ ਦੇ, ਲਿਆ ਆ ਜਾ, ਲਿਆ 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 ਮੇਰੇ ਕੋਲ ਲਿਆ ਆ ਜਾ, ਲੈ ਦੇ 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 ਦੇ। ਅਰੇ ਭੱਜ ਗਈ ਲੈ ਕੇ, ਦੇਖੋ ਹੈਂ ਟਿੰਮੀ ਦੇ ਲੱਛਣ ਨੇ। ਦੇ ਦੇ ਲੈ, ਆਪਾਂ ਖੇਲਦੇ ਹਾਂ, ਆ ਜਾ ਲਿਆ ਪੁੱਤ, ਆ ਜਾ ਓਏ, ਆ ਜਾ, ਦੇ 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 ਦੇ। ਭੱਜੂਗੀ ਦੇਖਿਓ ਲੈ ਕੇ ਹੁਣ ਫਿਰ। ਤੇ ਟਿੰਮੀ ਉਹ ਖੇਲ ਰਹੀ ਆ, ਆ ਟੌਮੀ ਬੈਠਾ ਏ। ਹੁਣ ਟੌਮੀ ਨੂੰ ਵੀ ਖੋਲਦੇ ਆ, ਸਾਰੀ ਰਾਤ ਦਾ ਖੁੱਲਾ ਹੀ ਦੀਗਾ, ਫਿਰ ਸਵੇਰੇ ਇਹਨੂੰ ਡੇਢ ਕੁ ਘੰਟਾ ਬੰਨ ਦਿੰਦੇ ਹੁੰਦੇ ਆ। ਤੇ ਨਾਲੇ ਅੱਜ ਦੋਸਤੋ ਖੇਤਾਂ 'ਚ ਗੇੜਾ ਮਾਰ ਕੇ ਆਉਂਗਾ ਤੇ ਆਪਦੇ ਪਿੰਡ ਦੇ ਮਿੱਤਰ ਪਿਆਰਿਆਂ ਨੂੰ ਵੀ ਅੱਜ ਮਿਲੂੰਗਾ, ਬਹਿਣਾ ਉਹਨਾਂ ਕੋਲ ਵੀ ਜਾ ਕੇ ਅੱਜ ਗੱਲਾਂ ਬਾਤਾਂ ਮਾਰਦੇ ਆ। ਹਾਂਜੀ, ਕਿਵੇਂ ਹੋ ਸਾਰੇ, ਠੀਕ ਹੋ? ਅੱਜ ਮੈਂ ਕਿਹਾ ਸੰਡੇ ਆ, ਅੱਜ ਇੰਜੋਏ ਕਰੀਏ, ਕਿਚਨ 'ਚ ਬਣਾਈਏ ਬੰਨ ਸਮੰਨੇ। ਤੇ ਤੇ ਹਾਂਜੀ ਮਿੱਤਰ ਪਿਆਰਿਓ, ਅੱਜ ਮਾੜੀ ਮੋਟੀ ਤੁਹਾਡਾ ਚਾਚਾ ਵੀ ਦੁਪਹਿਰੇ ਕੁਕਿੰਗ ਸ਼ੁਕਿੰਗ ਕਰੂੰਗਾ, ਠੀਕ ਆ ਨਾ? ਤੇ ਨਹੀਂ ਤਾਂ ਮੈਂ ਜ਼ਿਆਦਾਤਰ ਮੁਰਗਾ ਮਰਗਾ ਮਟਨ ਮੁਟਨ ਹੀ ਬਣਾਉਣਾ ਹੁੰਦਾ ਏ। ਚਲੋ ਹੋਰ ਵੀ ਹਲਕੀ ਫੁਲਕੀਆਂ ਮੈਗੀ ਸ਼ੈਗੀ ਲਟਰਮ ਪਟਰਮ ਪੰਗਾ ਲੈ ਕੇ ਦੇਖਦੇ ਹਾਂ, ਅੱਜ ਕੋਈ ਨਵੀਂ ਜਿਹੀ ਡਿਸ਼ ਬਣਾ ਕੇ ਦੇਖਦੇ ਹਾਂ। ਹਾਂਜੀ ਮਿੱਤਰ ਪਿਆਰਿਓ, ਹੁਣੇ ਨਹਾ ਕੇ ਆਏ ਆਂ, ਫਰੈਸ਼ ਹੋਏ ਆ ਹੁਣੇ, ਤੇ ਸਾਢੇ ਦਸ ਵੱਜ ਗਏ। ਅੱਗੇ ਤਾਂ ਨੌ ਸਾਢੇ ਨੌ ਵਜੇ ਖਾਣਾ ਖਾ ਹੀ ਲੈਂਦੇ ਆ ਤਕਰੀਬਨ। ਖਾਣਾ ਖਾ ਕੇ ਹੁਣ ਮੂਵੀ ਦੇਖਦੇ ਆ, ਇੰਜੋਏ ਕਰਦੇ ਆ। ਟੀਮੀ ਵੀ ਪੈ ਗਈ ਆ ਕੇ ਬਾਲ ਬੂਲ ਖੇਡ ਕੇ। ਤੇ ਅੱਜ ਘਰੇ ਉਹ ਹੈਗਾ, ਤੁਹਾਨੂੰ ਦੱਸਿਆ ਹੀ ਦੀ। ਹੁਣ ਦੁਪਹਿਰ ਬਾਅਦ ਖੇਤਾਂ 'ਚ ਵੀ ਗੇੜਾ ਮਾਰ ਕੇ ਆਵਾਂਗੇ, ਵੀਡੀਓ ਬਣਾਵਾਂਗੇ ਖੇਤਾਂ 'ਚ ਵੀ, ਤੇ ਤੁਹਾਡੇ ਨਾਲ ਸਕੂਲ ਵਾਲੀਆਂ ਗੱਲਾਂ ਵੀ ਕਰਾਂਗੇ ਮੋਟਰ ਤੇ ਬਹਿ ਕੇ, ਮਿੰਟ ਦੋ ਮਿੰਟ ਦੀ ਉਹ ਵੀ ਵੀਡੀਓ ਵਿੱਚ ਹੀ ਪਾਵਾਂਗੇ। ਬਾਕੀ ਲਵ you, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਆਜੋ ਖਿਲਾ ਦਈਏ ਤੁਹਾਨੂੰ ਰੋਟੀ। ਸਤਿ ਸ੍ਰੀ ਅਕਾਲ। ਤੇ ਆਜੋ ਮਿੱਤਰ ਪਿਆਰਿਓ, ਖਿਲਾ ਦਈਏ ਖਾਣਾ ਤੁਹਾਨੂੰ। ਤੇ ਸੇਬ ਨਾ ਹੁਣ ਜੂਸੀ ਆਉਣ ਲੱਗ ਗਏ ਭਤੀਜਿਓ, ਤੇ ਘਰੇ ਹੈਗਾ, ਮੈਂ ਕਿਹਾ ਚਲੋ ਸੇਬ ਮੈਂ ਬਹੁਤ ਘੱਟ ਖਾਂਦਾ ਯਾਰ, ਆਹ ਕਹਿੰਦੇ ਮਿੱਠੇ ਬਹੁਤ ਨੇ, ਮੈਂ ਚੱਲ ਖਾ ਲੈਂਦੇ ਆ। ਆਜੋ ਖਿਲਾ ਦਈਏ ਸੇਬ ਤੁਹਾਨੂੰ। ਤੇ ਆਹ ਟਿੰਮੀ ਵੀ ਸੇਬ ਭਾਲਦੀ ਆ, ਹੁਣ ਪਾਉਣੇ ਆ। ਖਾ ਲਾ ਖਾ ਲਾ ਖਾ ਲਾ ਮੋਟੋ, ਹੋਰ ਪਾ ਦੋ ਇਹਨੂੰ ਕੱਟ ਕੇ ਇੱਕ ਸੇਬ ਲਾ ਦੋ, ਚਲਾ ਦੋ। ਹੋਏ ਜੂਸ ਬਣ ਰਿਹਾ ਹੈ, ਆਜੋ ਪਿਲਾ ਦਈਏ ਤੁਹਾਨੂੰ ਜੂਸ। अब इसमें डालेंगे अनार, अनार डालेंगे। अब इसको पुनेंगे। आ जाओ, ਪਿਲਾ ਦਈਏ ਆਪਕੋ ਜੂਸ। ਇੱਕ ਗੱਲ ਹੋਰ ਆ ਦੋਸਤੋ, ਮੈਨੂੰ ਲੱਗਦਾ ਜੇ ਮੈਂ ਹਰ ਐਤਵਾਰ ਘਰੇ ਰਹਿਣ ਲੱਗ ਗਿਆ ਤਾਂ ਮੇਰਾ ਤਾਂ weight ਬਹੁਤ ਵੱਧ ਜਾਊਗਾ ਖਾ ਖਾ ਕੇ, ਹੈਂ। ਕਦੇ ਜੂਸ, ਕਦੇ ਕੁਛ, ਕਦੇ ਕੁਛ। ਨਹੀਂ ਤਕਰੀਬਨ ਹੁਣ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਐਤਵਾਰ ਨੂੰ ਵੀ ਕਿਤੇ ਨਾ ਕਿਤੇ ਬਾਹਰ ਜਾਣਾ ਪੈਂਦਾ ਏ ਭਤੀਜੇ ਭਤੀਜੀਆਂ ਨੂੰ ਮਿਲਣ ਵਾਸਤੇ। ਤੇ ਕਦੇ ਕਦਾਈ ਉਹ ਹੁੰਦਾ ਕਿ ਹੁਣ ਮੈਂ ਕਹਿਣਾ ਮੈਂ ਮਹੀਨੇ ਬਾਅਦ ਕਿਤੇ ਐਤਵਾਰ ਨੂੰ ਘਰੇ ਰੁਕਿਆ ਹੋਊ। ਆਹ ਦੇਖੋ ਜੂਸ ਤਿਆਰ ਆ ਜੀ ਆਪਣਾ ਫਰੈਸ਼। ਤੇ ਹੋਰ ਦੱਸੋ ਗੱਲਬਾਤ। ਹੁਣ ਇਹ 'ਚ ਬਰਫ਼ ਪਾ ਲਈਏ, ਆਈਸ। ਆ ਜਾਓ ਪੀ ਲਓ ਯਾਰ। ਤੇ ਹੁਣ ਟੇਸਟ ਕਰਕੇ ਦੇਖਦੇ ਆਂ ਕਿਹੋ ਜਿਹਾ ਬਣਿਆ। ਹੂੰ, ਘੈਂਟ ਆ ਪੂਰਾ ਐਨ, ਕਿਉਂਕਿ ਆਪਣੇ ਕਿੰਨੂ ਮਸੰਮੀਆਂ ਘਰ ਦੀਆਂ ਹੈਗੀਆਂ ਨੇ, ਇਕੱਲੇ ਅਨਾਰ ਅਨਾਰ ਮੁੱਲ ਦੇ ਨੇ, ਬਾਕੀ ਘਰ ਦੇ ਹੈਗਾ ਇਹ ਮਤਲਬ ਫਰੂਟ। ਤੇ ਮੈਂ ਤਾਂ ਫਿਲਮ ਦੇਖ ਰਿਹਾ ਸੀਗਾ ਯਾਰ, ਮੂਵੀ ਦੇਖ ਰਿਹਾ। ਆ ਜਾਓ ਵੀਕਐਂਡ ਐਂਜੋਏ ਕਰੀਏ। ਹਾਂਜੀ ਦੋਸਤੋ, ਆ ਜਾਓ, ਦੁਪਹਿਰ ਦਾ ਖਾਣਾ ਤੁਹਾਨੂੰ ਮੱਕੀ ਦੀ ਰੋਟੀ ਨਾਲ ਚਾਹ ਨਾਲ ਮੱਖਣ ਖਿਲਾ ਦਈਏ। ਮੈਂ ਵੀ ਅੱਜ ਬਹੁਤ ਦਿਨਾਂ ਬਾਅਦ ਦੁਪਹਿਰ ਦਾ ਖਾਣਾ ਖਾਣ ਲੱਗੇ ਆ, ਨਹੀਂ ਹਨੇਰੇ ਹੋਏ ਸ਼ਾਮ ਨੂੰ ਘਰੇ ਆਈਦਾ ਯਾਰ ਰੋਜ਼। ਹੋਰ ਦੱਸੋ ਗੱਲਬਾਤ, ਠੀਕ ਆ? ਓਕੇ ਰਿਪੋਰਟ ਆ? ਲਵ you ਆ ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ। ਹਾਂਜੀ ਮਿੱਤਰ ਪਿਆਰਿਓ, ਆ ਹੁਣੇ ਦਾੜੀ ਦੂੜੀ ਜੀ ਸੈੱਟ ਕਰਾ ਕੇ ਆਏ ਆ ਤੇ ਮੈਂ ਕਿਹਾ ਮਸ਼ੀਨੇ ਲਾ ਦੇ ਸਾਈਡਾਂ 'ਚ ਯਾਰ, ਪੱਗ ਤਾਂ ਬੰਨਣੀ ਹੁੰਦੀ ਆ ਕਿ ਗਰਮੀ ਬਹੁਤ ਹੈਗੀ ਆ। ਤੇ ਹੁਣ ਚੱਲਦੇ ਆ ਘਰ ਨੂੰ, ਨਹਾਉਣੇ ਆ ਜਾ ਕੇ। ਹੋਰ ਦੱਸੋ ਗੱਲਬਾਤ, ਠੀਕ ਹੋ? ਲਵ you ਆ ਤੁਹਾਨੂੰ ਸਾਰਿਆਂ ਨੂੰ ਟਰੱਕ ਭਰ ਕੇ ਚਾਚੇ ਵੱਲੋਂ। ਤੇ ਚੱਲਦੇ ਆ ਹੁਣ ਪਿੰਡ ਨੂੰ, ਗੱਲਾਂ ਮਾਰਦੇ ਚੱਲਦੇ ਆ। ਇੱਥੇ ਵੀ ਲਿਹਾਜੀ ਬੈਠੇ ਸੀਗੇ ਜਿਹੜੇ ਵੀਡੀਓ ਵੀ ਦੇਖਦੇ ਨੇ ਤੇ ਮੇਰੇ ਨਾਲ ਵੀ ਪੜ੍ਹਦੇ ਵੀ ਮੁੰਡੇ, ਉਹ ਮਿਲੇ ਮੈਨੂੰ ਇੱਥੇ, ਗੱਲਾਂ ਬਾਤਾਂ ਮਾਰੀਆਂ ਅਸੀਂ। ਹੋਰ ਦੱਸੋ ਗੱਲਬਾਤ ਯਾਰ, ਠੀਕ ਹੋ? ਲਵ you ਆ ਓਏ ਮੇਰੇ ਜਿਗਰ ਦੇ ਟੋਟਿਓ। ਤੇ ਅੱਜ ਫਿਰ ਮੈਂ ਕਿਤੇ ਗਿਆ ਨਹੀਂ ਹੈਗਾ, ਪਿੰਡੇ ਸੀਗਾ ਸਵੇਰ ਦਾ ਯਾਰ। ਘਰੇ ਫਿਲਮ ਫਿਲਮ ਦੇਖੀ ਤੇ ਹੁਣ ਨਹਾ ਕੇ ਮੋਟਰ ਤੇ ਗੇੜਾ ਕੱਢ ਕੇ ਆਉਂਗਾ। ਹੁਣ ਝੋਨਾ ਦੇਖ ਕੇ ਆਉਣੇ ਆ ਜਾ ਕੇ, ਜਿਹੜੀ ਸਪਰੇਅ ਕਰੀ ਦੀ, ਤੇ ਕੋਈ ਹੋਰ ਤਾਂ ਨਹੀਂ ਬਿਮਾਰੀ ਠੁਮਾਰੀ ਲੱਗੀ ਹੈਗੀ ਝੋਨੇ ਨੂੰ। ਦੇਖੋ ਮਾਹੌਲ ਚਾਲ।
ਹੋਰ ਦੱਸੋ ਯਾਰ, ਇੱਕੋ ਟੂਰਨਾਮੈਂਟ ਆ ਉਧਰ ਬਸੀ ਕੰਨੀ, ਉਹ ਮੁੰਡੇ ਬੁਲਾਈ ਜਾਂਦੇ ਨੇ, ਉੱਥੇ ਨਹੀਂ ਜਾ ਹੋਇਆ ਹੈਗਾ ਯਾਰ। ਹਾਂਜੀ ਦੋਸਤੋ, ਜਾਇਆ ਆ ਸੀਗਾ ਮੈਂ, ਕਟਿੰਗ ਕਰਾ ਕੇ ਆਇਆ ਤੇ ਹੁਣ ਨਹਾ ਧੋ ਕੇ ਹੁਣ ਖਬਰਾਂ ਖੁਬਰਾਂ ਸੁਣਦੇ ਆ। ਨਿਊਜ਼ ਨਹੀਂ ਸੁਣੀ ਹੈਗੀ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਪੰਜਾਬ 'ਚ, ਉਹ ਨਿਊਜ਼ ਸੁਣਦੇ ਆ ਟੀਵੀ ਤੇ ਲਾ ਕੇ ਘੰਟਾ, ਠੀਕ ਆ। ਤੇ ਬਾਕੀ ਤੁਹਾਨੂੰ ਲੱਭ ਜੂਗਾ ਯਾਰ। ਤੇ ਅੱਜ ਮੈਂ ਕਿਤੇ ਗਿਆ ਨਹੀਂ ਹੈਗਾ, ਤੁਹਾਨੂੰ ਦੱਸਿਆ ਸੀਗਾ ਯਾਰ। ਤੇ ਹੁਣ ਮੋਟਰ ਤੇ ਗੇੜਾ ਕੱਢਣ ਜਾਊਂਗਾ ਘੰਟੇ ਕੁ ਤੱਕ, ਪਰ ਉੱਥੇ ਮੈਂ ਬਲੌਗ ਨਹੀਂ ਬਣਾਉਣਾ ਹੈਗਾ ਯਾਰ ਖੇਤਾਂ 'ਚ, ਇਸ ਕਰਕੇ ਹੁਣੇ ਬਣਾਉਣ ਲੱਗਿਆ ਹੈਗਾ। ਤੇ ਹੋਰ ਲੱਭ ਜੂਗਾ ਤੁਹਾਨੂੰ। ਰਾਜੀ ਖੁਸ਼ੀ ਹੱਸਦੇ ਵਸਦੇ ਰਹੋ, ਨਾਲੇ ਦੇਖਿਆ ਕਰੋ ਯਾਰ, ਮਿਹਨਤ ਨਾਲ ਬਣਦਾ ਇਹ ਭਤੀਜਿਓ। ਨਾਲੇ ਇਹਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਘੰਟੀ ਦਬਾਇਆ ਕਰੋ ਘੰਟੀ, ਤਾਂ ਜੋ ਤੁਹਾਡੇ ਕੋਲ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ। ਬਾਕੀ ਤੁਹਾਨੂੰ ਐਨ ਆਰ ਆਈਆਂ ਨੂੰ America, Canada, Australia, New Zealand, Dubai, Italy, German, all world ਤੇ ਇੰਡੀਆ ਪੰਜਾਬ ਵਾਲਿਆਂ ਨੂੰ, ਜਿੱਥੇ ਜਿੱਥੇ ਤੁਸੀਂ ਦੇਸ਼ ਦੇ ਕੋਨੇ, ਵਰਲਡ ਦੇ ਕੋਨੇ-ਕੋਨੇ 'ਚ ਬੈਠੇ ਹੋ, ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਲਵ you. ਮੇਰਾ ਤੁਹਾਡੇ ਸਾਰਿਆਂ ਅੱਗੇ ਸਿਰ ਝੁਕਦਾ ਏ। ਸਤਿ ਸ੍ਰੀ ਅਕਾਲ। ਯਾਰ ਟਿੰਮੀ ਆ, ਉਹ ਪਈ ਆ ਇਹਦੀ ਬਾਲ, ਹੁਣ ਆ ਇਸ਼ਾਰੇ ਕਰਦੀ ਆ ਕਿ ਮੇਰੇ ਨਾਲ ਬਾਲ ਖੇਲੋ। ਕਿੱਥੇ ਆ ਬਾਲ ਟਿੰਮੀ? ਚਲ ਆ ਜਾ ਫਿਰ ਖੇਲੀ। ਆ ਦੇਖੋ ਖੇਲਣ ਦੇ ਨਾਂ ਨੂੰ ਖੜੀ ਹੋ ਗਈ। ਹਾਂ ਪੁੱਤ, ਗਰਮੀ ਬਹੁਤ ਆ, ਸ਼ਾਮ ਨੂੰ ਖੇਲਾਂਗੇ ਬੇਟਾ। ਚਲੋ ਠੀਕ ਆ ਮਿੱਤਰ ਪਿਆਰਿਓ, ਅੱਜ ਦੇ ਬਲੌਗ ਦੀ ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਤੇ ਇੱਕ ਗੱਲ ਇੱਕ ਗੱਲ ਮਿੱਤਰੋ ਹੋਰ, ਦੋਸਤੋ ਭਤੀਜਿਓ, ਇੱਕ ਗੱਲ ਮੈਨੂੰ ਦੱਸਿਓਗੇ, ਬਲੌਗ ਰਾਤ ਨੂੰ ਅੱਠ ਵਜੇ ਉਹ ਪਾਇਆ ਕਰੀਏ ਜਿਹੜੇ ਅੱਗੇ ਟਾਈਮ ਪਾਉਣੇ ਆ, ਕਿ ਟਾਈਮ ਟਾਈਮ ਚੇਂਜ ਕਰੀਏ, ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ।